ਆ ਕਾਹਦੇ ਵਾਲੇ ਆ? ਇਹ ਚ ਸੀਗਾ ਮੇਰੇ ਪਿਆ। ਪਾਣੀ ਸੀਗਾ ਪਿਆ ਇਹਦੇ ਵਿੱਚ? ਨਹੀਂ, ਉਹ ਤਾਂ ਜੱਗ ਚ ਅੰਮੀ ਦੁੱਧ ਲੈ ਆਂਦਾ?
ਹਾਂਜੀ ਆਂਟੀ, ਆ ਗਿਆ 2 ਮਿੰਟ ਚ ਬਸ।
ਚਲੋ ਫਿਰ ਉਹ
ਲੱਗਾ ਲਿਆਉਣ ਉਹ।
ਇੱਕ ਵਾਰੀ ਵੇਖ ਲਓ ਮਾੜੀ ਜਿਹੀ।
ਕੀ ਕਰਦਾ ਓਏ?
ਕਰਦਾ ਆ ਤਾਇਆ ਜੀ ਆ। ਕੀ ਕਰਦਾ ਤੂੰ? ਸੇਵਾ ਕਰਦਾ ਤਾਇਆ।
ਪਾਪਾ ਕਿੱਥੇ ਆ? ਪਾਪਾ ਨੂੰ ਕਹਿਣਾ ਛੁੱਟੀ ਕਰ ਲੈਂਦਾ ਅੱਜ।
ਪਾਪਾ ਨਾ ਆਦਮਪੁਰ ਨੂੰ ਗਏ ਸੀ ਅੱਜ ਅੰਕਲ ਨਾਲ। ਆਦਮਪੁਰ।
ਖੀਰ ਬਣ ਗਈ ਆ। ਇੱਧਰ ਭੋਗ ਲੱਗ ਕੇ ਆ ਗਿਆ।
ਕੋ ਤਰਾਸ ਕੋ ਸਥਾ ਚਾਰ ਕਹੋ ਨਾਨਕ ਹਰ ਪਾਇਆ ਮੈਂ ਰਮ ਰਹਿਆ। ਨਿਤ ਸਤ ਨਾਹਿ ਨ ਮੀਤ। ਨਾਨਕ ਮੂਰਤ ਚਿਤ ਰਜਿਆ। ਛਾਡਕ ਨਾਹਿ ਔਲੇ ਪਈ। ਚਿਤਵਤ ਰਹਿ ਉਠ ਗੋਲ। ਨਾਨਕ ਵਾਸੇ ਗਲ ਪਰੇ। ਜਤਨ।
ਗੁਰ ਸਿਮਰ ਕਥਾਈ ਕਾ ਪਾਹੁਲ ਖੰਡ ਕਾਰ ਹੋਇ ਜਨਮ ਸੁਹੇਲਾ। ਪੀਓ ਪਾਹੁਲ ਖੰਡ ਕਾਰ ਹੋਇ ਜਨਮ ਸੁਹੇਲਾ। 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 ਵਾਹੋ ਵਾਹੋ ਗੋਬਿੰਦ ਸਿੰਘ।